ਮੈਂ ਆਵਾਂ?
ਕੀ ਪਹਿਲਵਾਨ।
ਹਾਂ, ਕਿੰਨੀ ਕਾ?
ਤੇਰੀ ਪੁੱਤਰ।
ਹਾਏ ਹਾਏ।
ਪਾਣੀ ਲਿਆ ਪੁੱਤ। ਮਗਰ ਜੇ ਪਹਿਲਾਂ ਉਹਦੇ ਧਰਤੀ ਨਹੀਂ ਤੂੰ ਲੋਕਿਆ ਤਾਂ ਦੇ।
ਲੋਕ ਤਾਂ ਅੱਜ ਦੇ ਦਿਨ ਕਿਤੇ ਜਾਂਦੇ ਹੁੰਦੇ ਆ ਘੁੰਮਣ ਘਾਮਣ, ਤੁਸੀਂ ਸਟੋਰ 'ਚ ਵੜ ਗਏ।
ਅੱਜ ਕੀ ਹੈ? ਅੱਜ ਹੈ ਕੀ?
ਮੈਂ ਤਾਂ ਆਪ ਨਹੀਂ ਹੈ।
ਕੀ ਹੈ ਅੱਜ?
ਅੱਜ ਤੁਹਾਡੇ ਵਿਆਹ ਦਾ ਹੈਪੀ ਬਰਥਡੇ।
ਨਾ, 21 ਸਾਲ ਹੋ ਗਏ ਚੱਲਦੇ ਨੂੰ।
ਹਾਏ ਹਾਏ, ਕਿੰਨੇ ਸਾਲ?
22। 22 ਨੂੰ ਲੱਗੇ ਆ 22 ਨੂੰ।
ਕਿੰਨੇ ਸਾਲ? 22 ਸਾਲ ਹੋ ਗਏ। ਝੱਲਦੇ ਨੂੰ ਕਹਿੰਦੇ ਆ, ਝੱਲਦੀ ਮੈਂ ਆ ਤੁਹਾਨੂੰ, ਤੁਸੀਂ ਨਹੀਂ ਝੱਲਦੇ।
ਠੀਕ ਹੈ।
ਰੋਟੀਆਂ ਮੈਂ ਪਕਾਉਣੀ ਆ,
ਰੋਟੀਆਂ ਪਾਣੀ ਦੇ ਦੇ।
ਲੈ ਕੇ ਆਉਣੀ। ਅੱਜ ਸਾਰੇ ਜਣੇ ਵਿਸ਼ ਕਰਦੇ ਹੋ ਜੀ ਸਾਨੂੰ। ਅੱਜ 4 ਅਗਸਤ ਆ, ਅੱਜ ਦੇ ਦਿਨ ਸਾਡਾ ਗਠਬੰਧਨ ਹੋਇਆ ਸੀ, ਵਿਆਹ ਹੋਇਆ ਸੀ ਸਾਡਾ।
ਜੋੜ ਬੰਦਾ।
ਸਾਡੇ ਘਰਦਿਆਂ ਨੇ ਸਾਡਾ ਇੱਕ ਦੂਜੇ ਨਾਲ ਫਾਹਾ ਵੱਢਤਾ ਸੀ, ਹਨਾ। ਮੈਂ ਆਪਦੇ ਮੂੰਹ ਵੱਲ ਕੈਮਰਾ ਤਾਂ ਨਹੀਂ ਕਰਿਆ ਕਿਉਂਕਿ ਮੈਨੂੰ ਪਸੀਨਾ ਆਇਆ ਹੋਇਆ। ਮੈਂ ਕਰਨਾ ਵੀ ਨਹੀਂਗਾ, ਇਹਨਾਂ ਨੂੰ ਇਹ ਦਿਖਾਉਣਾ ਅੱਜ ਕੰਮਾਂ ਵਾਲਾ ਏ। ਮੇਰੇ gift ਕਿੱਥੇ ਆ?
ਹਾਂਜੀ, ਕਾਮੇ ਦੀ ਤੁਸੀਂ ਉਹ ਦੇਖ ਲਓ।
ਤੇ ਮੈਂ ਕੀ ਕਰਾਂ, ਪਿਹਾ ਕੇ ਪਰੇ ਨੂੰ ਕੰਮ ਨਿਬੇੜੋ।
ਹੂੰ। ਨਾ ਤੂੰ ਵੀ ਖਾ ਲਿਆ ਕਰ ਫਿਰ।
ਮੈਨੂੰ ਤਾਂ ਦੀਂਦੀ ਨਹੀਂ ਕੀ ਇਹ ਚ ਤਾਂ ਹੈ ਨਹੀਂ ਸੁਸਰੀ।
ਥੱਲੇ ਬੈਠੀ ਆ।
ਕਿੱਥੇ ਬੈਠੇ ਥੱਲੇ?
ਥੱਲੇ ਕੋਠੇ ਤੇ।
ਇਹ ਹੈਗੇ ਆ ਜੌਂ। ਮੈਂ ਤਾਂ ਹਾਲੇ ਤੱਕ ਨਹੀਂ ਦੇਖੀ ਸੁਸਰੀ ਕਿਤੇ। ਚੱਲ ਮੈਨੂੰ ਨਹੀਂ ਦੇਣੀਗੀ। ਆ ਸਾਰੇ ਥੱਲੇ ਜੌਂਆਂ ਦੇ ਆ।
ਪਰ ਤਾਂ ਇੰਨੀ ਸੁਸਰੀ ਹੈ ਜੀ।
ਹੈ
ਪਰ ਤਾਂ ਇੰਨੀ ਸੁਸਰੀ ਹੈ ਜੀ।
ਹੈ ਨਹੀਂ ਸੀ। ਸੜਿਆ ਜਿਹਾ ਮੂੰਹ, ਇੰਨਾ ਪਸੀਨਾ। ਲੈ ਲੋਕ ਅੱਜ ਦੇ ਦਿਨ ਕਿਤੇ ਘੁੰਮਣ ਜਾਂਦੇ ਆ, ਫਿਰਨ ਜਾਂਦੇ ਆ, ਤੇ ਇੱਥੇ ਮੂੰਹ ਵੀ ਨੀ ਧੋਤਾ ਤੇ ਵਾਲ ਵੀ ਨਹੀਂ ਵਾਹੇ। ਸੜਿਆ ਜਿਹਾ ਮੂੰਹ ਆ। ਪਾਣੀ ਦੇ ਦਿਓ ਉਹਨਾਂ ਨੂੰ ਪਹਿਲਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mundi Family Vlogs ਤੇ। ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਹੈਗੀ ਸਾਡੀ ਮੈਰਿਜ anniversary. ਉਮੀਦ ਕਰਦੇ ਆ ਤੁਸੀਂ ਸਾਰੇ ਜਣੇ ਵਿਸ਼ ਕਰੋਗੇ। ਅਸੀਂ ਤਾਂ ਇੱਕ ਦੂਜੇ ਨੂੰ ਵਿਸ਼ ਹੁਣ ਕੀਤਾ, ਉਹਨਾਂ ਨੂੰ ਤਾਂ ਸ਼ਾਇਦ ਯਾਦ ਸੀਗਾ ਜਾਂ ਨਹੀਂ ਯਾਦ ਸੀ। ਮੇਰਾ ਅੱਜ ਮੂੰਹ ਭੈੜਾ ਭੈੜਾ ਕਿਉਂਕਿ ਸਵੇਰ ਦਾ ਧੋਇਆ, ਬੜਾ ਭੈੜਾ ਲੱਗਦਾ ਓਏ। ਹਾਏ ਹਾਏ, ਜਲੂਸ ਨਿਕਲਿਆ ਪਿਆ।
3 ਦਿਨ ਹੋ ਗਏ, ਮੈਂ 3 ਦਿਨ ਹੋ ਗਏ ਚੌਲ ਭਿਓ ਕੇ ਰੱਖੇ ਵੀ ਫੇਸ ਪੈਕ ਬਣਾ ਕੇ ਲਾਉਂਗੀ, ਉੱਥੇ ਦੀ ਉੱਥੇ ਪਏ ਆ। ਮਜਬੂਰੀ ਇਦਾਂ ਦੀ ਹੋ ਗਈ ਵੀ ਮੁੜ ਕੇ ਕੁਝ ਦੇਖਿਆ ਨਹੀਂ ਗਿਆ। ਘਰ ਦੀ ਵੀ ਹਾਲਤ ਬੁਰੀ ਜਿਹੀ ਹੋਈ ਪਈ ਆ, ਕੋਈ ਚੰਗੀ ਤਰ੍ਹਾਂ ਸਾਫ਼ ਸਫਾਈ ਨਹੀਂ। ਅੱਜ ਪੋਚੇ ਵੀ ਨਹੀਂ ਲੱਗੇ, ਸ਼ਾਇਦ ਕੱਲ ਵੀ ਨਹੀਂ ਸੀ ਲੱਗੇ। ਹਾਂ, ਕੱਲ ਵੀ ਨਹੀਂ ਸੀ ਲੱਗੇ ਪੋਚੇ, ਅੱਜ ਵੀ ਨਹੀਂ ਲੱਗੇਗੇ। ਚਲੋ ਕੀ ਕਰ ਸਕਦੇ ਆ, ਗਰਮੀ ਬਹੁਤ ਜ਼ਿਆਦਾ ਆ, ਮੀਂਹ ਨਹੀਂ ਪੈਂਦਾ ਹੈਗਾ ਸਾਡੇ ਤਾਂ। ਲਓ ਜੀ, ਹੈਪੀ ਮੈਰਿਜ anniversary ਪਾਣੀ
ਹੈਪੀ।
ਹੈਪੀ ਹੈਪੀ ਨਹੀਂ, ਪਸੀਨਾ ਹੀ ਪਸੀਨਾ। ਹੈਪੀ ਹੈਪੀ ਨਹੀਂ, ਦੇਖੋ ਰੰਗ ਕਿੰਨਾ ਕਾਲਾ, ਭੂਤ ਬਣੀ ਪਈ ਆ ਮੈਂ, ਕਾਲਾ ਭੂਤ, ਕਾਲਾ ਭੂਤ, ਪਸੀਨਾ ਪਸੀਨਾ। ਪੱਖਾ ਗਰਮ ਹਵਾ ਦਿੰਦਾ। ਆਪਾਂ ਚੱਲਦੇ ਆ ਬਾਹਰ। ਕਣਕ ਧੋਣ ਲੱਗਾ?
ਹੁਣ ਤਾਂ ਟਾਈਮ ਕਿੱਥੇ ਧਾਰਾਂ ਦਾ ਨਹੀਂ ਹੋ ਗਿਆ।
ਹਾਂ, ਖਾਸਾ ਟਾਈਮ ਹੋਇਆ, ਹੁਣ ਨਹੀਂ ਕਣਕ ਧੋਤੀ ਜਾਣੀ ਹੈ। ਆ ਤਾਂ ਕਹਿੰਦੇ ਧੋ ਦਿੰਦੇ, ਰਾਤੋਂ ਰਾਤ ਉਹ ਚ ਪਾਣੀ ਨਿਕਲ ਜੂ।
ਪਹਿਲਾਂ ਤੂੰ ਬੈਠ ਚੋਦੇ ਪਾਣੀ ਉਹਨਾਂ ਮਗਰੋਂ ਬੁਲਾ ਲਾਂਗੇ ਹੁਣ।
ਹੁਣ ਮੈਂ ਬੈੜੀ ਚੋਣ ਜਾਵਾਂ। ਲਓ, 5 ਵੱਜ ਗਏ, 5:15 ਨਾ 5, ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੰਨੇ 5। ਦਾਣਾ
ਲੈ ਦੇ ਨਹੀਂ ਆਇਆ।
ਹੁਣ ਲੈਣ ਚੱਲੇ ਆ?
ਹਾਂ, ਸਰਾਈਆ।
ਬੰਦ ਕਰ।
ਇਹਨੂੰ ਸਾਫ ਸੂਫ ਦੀ ਕਰ ਲਿਆ ਕਰੋ।
ਕੀਤਾ ਤਾਂ ਸੀਗਾ। ਹੁਣ ਤੈਨੂੰ ਕੀ ਹੋ ਗਿਆ?
ਤੈਨੂੰ ਦੀ ਬਿਮਾਰੀ ਆ ਕੱਖ ਖਾਣ ਦੀ।
ਮੰਮੀ, ਉਹ ਪੱਖਾ ਕਿਉਂ ਲੱਕਦਾ?
ਹੈਂ?
ਉਹ ਪੱਖਾ ਜਿਹਾ ਕਿਉਂ ਲੱਕਦਾ?
ਕਿੱਥੇ? ਕਿਹੜਾ ਪੱਖਾ?
ਉਹ ਕਿਹੜਾ ਤੁਸੀਂ ਰਸੋਈ ਚ ਲਾ ਦਿੱਤੇ ਸੀ।
ਕਿੱਥੇ ਰੱਖਦਾ?
ਉੱਥੇ ਚੁੱਲ੍ਹੇ ਕੋਲ।
ਉਹ ਤਾਂ ਉੱਤੇ ਵੀ ਚਲੇ ਗਿਆ ਕੱਪੜੇ ਧੋਣ ਨੂੰ।
ਕਿਉਂ?
ਉਹ ਸਾਰੇ ਘਰ 'ਚ ਘੁੰਮਦਾ। ਏਸੀ ਤਾਂ ਨੀ ਚੱਲਦਾ?
ਮੈਨੂੰ ਨਹੀਂ ਪਤਾ।
ਹੈ? ਪਤਾ ਨਹੀਂ, ਜਾਂ ਦੇਖ ਕੇ ਆ।
ਪਾਵਾਂ?
ਕੀ ਪਾਇਆ ਪਹਿਲਾਂ? ਹਲ ਪਾ ਦੋ ਥੋੜਾ।
ਲੈ ਲੈ ਮੈਂ ਤਾਂ ਚੱਲੂ। ਮਗਰੋਂ ਕੱਢਣਾ ਗਿਆ। ਯਾਰ ਉਹ ਬਾਲਟੀ ਦੇ ਚੱਕ ਜਿੰਨਾ ਭਰ ਹੁੰਦਾ। ਹਾਂ। ਇਹ ਤਾਂ ਭਾਈ ਘੰਟੇ ਨਹੀਂ ਲੱਭਣੇ।
ਹੂੰ।
ਅੱਗੇ ਨਹੀਂ ਲੱਭਣਗੇ।
ਆ ਗਏ ਲਾਡ ਪਾਉਣ। ਇਹ ਕੌਣ ਨੇ?
ਉਹਦੇ ਸਹੁਰੇ।
ਅਜੇ ਆਏ ਨਹੀਂ।
ਨਾ ਨਾ।
ਜਾ ਰਹੇ ਨੇ ਬੱਪੂ ਦੇ ਸਹੁਰੇ।
ਹੈ?
ਜਾ ਰਹੇ ਨੇ ਬੱਪੂ ਦੇ ਸਹੁਰੇ।
ਜਾ ਰਹੇ ਨੇ।
ਜਾ ਕੇ।
ਤੇ ਲਓ ਜੀ, ਪਤਾ ਨਹੀਂ 8 ਵੱਜ ਗਏ, 6 ਵਜੇ ਦੇ ਤੇ ਡੈਡੀ ਗਏ ਹੋਏ ਆ ਦੁੱਧ ਪਾਉਣ। ਤੁਸੀਂ ਅੱਜ ਇੰਨਾ ਲੇਟ ਕਾਹਤੇ ਹੋ ਗਏ? ਅੱਜ ਮੇਰੀ ਹਾਲਤ ਦੇਖ ਲਓ।
ਇੱਥੇ ਕੋਈ ਚੀਜ਼ ਲੈਣ ਗਏ ਸੀ।
ਇੰਨਾ ਲੇਟ ਤੁਸੀਂ ਕਿੱਥੇ ਹੋ ਗਏ ਸੀ?
ਗਿਫਟ।
ਲੋਕੋ, ਸਾਡੇ ਕਰਮਾਂ 'ਚ ਗਿਫਟ, ਸਾਡੇ ਕਰਮਾਂ 'ਚ ਕੰਮ, ਸਾਡੇ ਕਰਮਾਂ 'ਚ ਕੰਮ।
ਲੈ ਫੜ। ਲੈ।
ਕੀ ਆ ਉੱਥੇ? ਮੈਨੂੰ ਇੱਥੇ ਦੇਖਣਾ ਨਹੀਂ। ਨਿਆਣਿਆਂ ਲਿਆਂਦਾ ਖਾਣ ਨੂੰ ਕੁਛ? ਕੀ ਲਿਆਂਦਾ?
ਨਿਆਣਿਆਂ ਨੇ ਤਾਂ ਦੇਤਾ ਖਾਣ ਨੂੰ, ਆ ਤੇਰੇ ਲਈ ਹੈ।
ਕੀ ਆ? ਕਾਹਦਾ? ਉਹ ਮਜ਼ਾਕ ਨਾ ਕਰਦੇ ਹੋਏ ਬਈ, ਮੈਨੂੰ ਨਹੀਂ ਪਤਾ।
ਉਹ ਨਹੀਂ।
ਹਾਂ, ਮਜ਼ਾਕ ਪੱਕਾ। ਖੋਲ ਕੇ ਦਿਖਾਓ ਕੀ ਆ। ਨਿਆਣੇ ਦੇਖੋ, ਨਿਆਣਿਆਂ ਨੂੰ ਸਾਡੇ ਨੂੰ ਪਤਾ ਵੀ ਨਹੀਂ ਹੋਣਾ ਵੀ ਸਾਡੀ ਅੱਜ ਮੈਰਿਜ anniversary ਆ, ਪਰ ਪਤਾ ਪਤਾ
ਪਤਾ।
ਹੁਣੇ ਪਤਾ ਲੱਗਿਆ।
ਕਹਿੰਦਾ
ਪਿਛਲੇ ਸਾਲ 22 ਸਾਲ ਹੋਈ ਸੀ, ਐਤਕੀ 23 ਸਾਲ ਹੋ ਗਏ।
ਲੈ।
ਇਹ ਕੀ ਆ?
ਚੈਨ।
ਮਜ਼ਾਕ ਤਾਂ ਨਹੀਂ ਕਰਦੇ?
ਹੋਰ।
ਸੱਚੀ ਮੇਰੇ ਲਈ ਆ?
ਹਾਂ, ਮੈਂ ਭੁੱਲ ਜੂ।
ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਲੈ।
ਪਾ ਕੇ ਦਿਖਾਓ, ਕੈਮਰਾਮੈਨ ਬਣੋ। ਕੀ ਹੈਗਾ ਕੀ ਅੱਜ?
ਵਿਆਹ ਦਾ ਦਿਨ।
ਵਿਆਹ ਦਾ ਦਿਨ ਕੀ ਹੈ?
ਨੂਨ ਮਸਾਲਾ ਲੈ ਕੇ।
ਤੇਰੇ।
ਨਾ ਤੁਸੀਂ ਚੋਰੀ ਚੋਰੀ ਸ਼ਾ ਸ਼ਾ ਕਰਦੇ ਫਿਰਦੇ, ਮੈਨੂੰ ਦੱਸ ਦਿੰਦੇ, ਫਿਰ ਮੈਂ ਵੀ ਤੁਹਾਡੇ ਲਈ ਕੋਈ ਗਿਫਟ ਲੈ ਆਉਂਦੀ।
ਓਹੋ।
ਕੀ ਪਤਾ, ਮੈਨੂੰ ਕੀ ਪਤਾ ਲੌਕ ਕਿ ਮੈਂ ਤਾਂ ਮੇਰੇ ਤਾਂ ਆਪਣੇ ਪੈ ਜੂ।
ਨੂਨ।
ਐਡਾ ਵੱਡਾ ਮੇਰਾ ਸਿਰ ਵੀ ਨਹੀਂ ਹੈਗਾ, ਐਡਾ ਵੱਡਾ ਤਾਂ ਮੇਰਾ ਸਿਰ ਵੀ ਨਹੀਂ ਹੈਗਾ।
ਅੱਡਾ ਰਹਿਣ ਦੇ।
ਅಯ್ਯੋ।
ਪੈ ਜਾਣੀ ਹੈ
ਚੱਲ ਲੈ।
ਮੇਰੇ ਦੱਸ ਨਹੀਂ ਸੀ ਹੁੰਦਾ।
ਉਹ ਦੱਸ ਕੇ ਗਿਫਟ ਨਹੀਂ ਦੇਈਦਾ।
Thank you.
ਆ ਬਾਜੇ ਦਾ ਤਾਂ ਪੈ ਗਏ।
ਤਾਂ ਹੀ ਇੰਨਾ ਟਾਈਮ ਲੱਗ ਗਿਆ ਹੈ, ਦਰਾਹੇ ਲੰਘੇ ਹੋਏ ਸੀ।
ਹੋਰ। ਦਰਾਏ।
ਦੱਸ ਕੇ ਜਾਈਦਾ ਇਹੋ ਜਿਹੀ ਚੀਜ਼ ਲੈਣ ਕੇ, ਇਕੱਲੇ ਜਾਈਦਾ? ਮੈਨੂੰ ਨਾਲ ਲੈ ਕੇ ਜਾਂਦੇ।
ਮੈਨੂੰ ਕੀ ਹੋ ਗਿਆ? ਮੈਨੂੰ ਕੀ ਹੋ ਗਿਆ?
ਹਾਂ, ਫਿਰ ਮੇਰੇ ਵੱਲੋਂ ਤਾਂ ਹੈ ਨਹੀਂ ਕੁਛ, ਮੇਰੇ ਵਾਲ ਵੂਲ ਭੂਤ ਨਹੀਂ। ਅੱਜ ਮੈਂ ਵਾਲਾਂ 'ਚ ਤਾਂ ਕੰਘਾ ਵੀ ਨਹੀਂ ਫੇਰਿਆ ਦੁਬਾਰਾ।
ਚੱਲ ਕੋਈ ਨੀ। ਤੇ ਰੋਟੀ ਖਵਾ ਦੇ ਵਧੀਆ ਬਣਾ ਕੇ।
ਰੋਟੀ ਤਾਂ ਉਹੀ ਭਿੰਡੀਆਂ ਆਉਣੀਆਂ ਨੇ। ਝਾਕਦਾ ਉਹ ਵੀ ਆਲਾ ਵਾਲਾ। ਇਧਰੋਂ ਵੀਡੀਓ ਨਹੀਂ ਵਧੀਆ ਹੁੰਦੀ, ਇੱਧਰ ਪਾਸੇ ਆ ਜਾਓ।
ਦੇਖਣੀ
ਨਿਆਣੇ ਦੇਖੋ ਤਾਂ ਯਾਰ, ਉਹ ਆਪਦਾ ਖਾਣ ਤੇ ਉਹਨਾਂ ਨੂੰ ਪਾਰਟੀ ਦੀ ਪੈ ਗਈ।
ਦੇਖ ਤਾਂ ਲੈ।
ਮੇਰੇ ਲਈ ਕੀ ਲਿਆਂਦਾ?
ਤੇਰੇ ਲਈ ਬਿਸਕੁਟ।
ਮੇਰੇ ਲਈ ਪਾਰਲੇ ਜੀ ਖਾਣ ਨੂੰ। ਚਲੋ।
ਵਧੀਆ।
ਬਹੁਤ ਵਧੀਆ ਸੱਚੀ।
ਲੋਕਟ ਵਧੀਆ।
ਨਾ ਕਿੱਦਣ ਜਾ ਕੇ, ਜਦ ਹੁਣ ਇੰਨੇ ਦਿਨ ਜਾਂਦੇ ਰਹੇ, ਫੇਰ ਸਿਲੈਕਟ ਕਰਕੇ ਆਏ ਸੀ ਹੈਂ।
ਬਣੀਆਂ ਪਈਆਂ ਚੀਜ਼ਾਂ, ਪੈਸੇ ਆ ਚਾਹੀਦਾ ਤੇ ਮਰਜ਼ੀ ਚੱਕ ਲਿਆ।
ਹਾਂ, ਹੱਥ ਦਮ ਕਹਿੰਦੇ ਦੁਪਹਿਰੇ ਵਿਆਹ।
ਹਾਂ,
ਹਾਂ, ਸਾਡਾ ਤਾਂ ਦੁਪਹਿਰੇ ਹੀ ਹੋ ਗਿਆ ਸੀ। ਹਾਂ, ਦੁਪਹਿਰੇ ਦੁਪਹਿਰੇ ਹੋ ਗਿਆ ਸੀ।
ਹੋਰ
ਕਿਆ ਕੁ ਵਜੇ ਦਿਨ ਹੋ ਗਿਆ ਸੀ?
ਚੈਨਲ ਵਧੀਆ ਚੱਲਦੇ ਨੇ, ਹੋਰ ਕੀ ਚਾਹੀਦਾ?
ਹੋਰ ਕੀ ਚਾਹੀਦਾ? ਸਾਡੇ ਨਿਆਣੇ ਵੀ ਵਧੀਆ ਨੇ।
ਸਾਡਾ 11ਵਾਂ ਦਿਨ ਹੋ ਗਿਆ ਸੀ, 11ਵਾਂ ਦਿਨ ਮੁੰਡਾ ਹੋਇਆ ਸਾਡਾ, 11ਵਾਂ ਦਿਨ ਵਿਆਹ ਹੋਇਆ।
11 12 ਦਿਨ ਵਿਆਹ ਹੋ ਗਿਆ। ਹੁਣ ਮੇਰੇ ਵੱਲੋਂ ਤਾਂ ਕੋਈ ਗਿਫਟ ਭਾਲਿਓ।
ਚਲ ਕੋਈ ਨਾ,
ਮੇਰੇ ਕੋਲ ਨਹੀਂ, ਮੇਰੇ ਕੋਲ ਨਹੀਂ।
ਗਿਫਟ ਫੇਰ ਕੱਲ ਨੂੰ ਸਹੀ, ਬਾਜ਼ਾਰ ਚੱਲੀ ਤੂੰ ਮੈਨੂੰ ਲੈ ਜੀ।
ਕਿਉਂ, ਮੈਂ ਕਾਹਤੋਂ ਲੈ ਕੇ ਦੇਵਾਂ?
ਕਿਉਂ?
ਨਾ, ਤੁਸੀਂ ਕਿਹੜਾ ਮੈਨੂੰ ਦੱਸ ਕੇ ਦਿੱਤਾ? ਆਪਦੀ ਖੁਸ਼ੀ ਨਾਲ ਦਿੱਤਾ।
ਮੈਂ ਅੱਜ ਵਿਆਹ ਦਾ ਦੇਤਾ, ਕੱਲ ਨੂੰ ਮੁੜਦੀ ਗੱਡੀ ਦਾ। ਠੀਕ ਆ।
ਮੁੜਦੀ ਗੱਡੀ ਦਾ ਮੈਨੂੰ ਤਾਂ ਵਧੀਆ ਲੱਗਦਾ।
ਚੱਲ
ਨਿਆਣੇ ਵਧੀਆ ਲੱਗਦਾ ਨਾ? ਸਾਡੇ ਨਿਆਣਿਆਂ ਨੂੰ ਖਾਣ ਤੱਕ ਮਤਲਬ ਆ, ਖਾਣ ਨੂੰ ਮਿਲ ਗਿਆ।
ਦੇਖੋ ਬਈ, ਲੈ
ਲੈ
ਉਹ ਰੋਟੀਆਂ ਨਹੀਂ ਖਾਣੀਆਂ?
ਨਾ, ਇਹਨਾਂ ਨੇ ਨਹੀਂ ਖਾਣੀਆਂ ਰੋਟੀਆਂ, ਇਹਨਾਂ ਤਾਂ ਖਾ ਕੇ ਰੱਜ ਜਾਣਾ ਹੁਣ।
ਲੈ
ਬਈ ਲਿਆਂਦਾ ਵੀ ਤਾਂ ਉਲਟ ਟਾਈਮ ਆ ਤੁਸੀਂ। ਉਹ ਤਾਂ ਦੋਵੇਂ ਬਹਿ ਗਏ ਖਾਣ, ਸਵੇਰ ਦਾ ਤਾਂ ਪਤਾ ਵੀ ਨਹੀਂ।
ਉਹ ਰੋਟੀਆਂ ਖਾਣੀਆਂ ਨੇ।
ਵਧੀਆ, ਉਹਨਾਂ ਢਿੱਡ ਭਰ ਲੈਣਾ ਹੁਣ।
ਪਹਿਲਾਂ ਸੁਸਰੀ ਨੇ ਮੈਂ ਦੁਖੀ ਕਰ ਲਿਆ।
ਕਿੰਨੇ ਸਾਲ ਹੋ ਗਏ ਚੱਲਦਿਆਂ ਨੂੰ?
ਬਾਈ
23 ਸਾਲ।
23 ਸਾਲ ਹੋ ਗਏ।
ਤੈਨੂੰ ਉਹਨੂੰ ਉਹ 22 ਸਾਲਾਂ ਦਾ ਹੋ ਗਿਆ।
ਹਾਂ, ਕਿੰਨੇ ਸਾਲ ਹੋਏ?
22 ਸਾਲ।
2002 ਚ ਹੋਇਆ ਸੀ।
ਪਤਾ ਨਹੀਂ, 2002 ਚ ਹੋਇਆ ਦੇਖੋ।
ਸੜੇ ਜੇ ਮੂੰਹ ਤੇ, ਸੜੇ ਜੇ ਗਲ ਦੇ ਵਿੱਚ ਵਧੀਆ ਲੱਗਦੀ ਆ, ਪਰ ਤੁਸੀਂ ਗੁੱਸਾ।
ਕਮੈਂਟ ਕਰਕੇ ਦੱਸਿਓ ਸਾਡੇ ਵਿਆਹ ਨੂੰ ਕੈ ਸਾਲ ਹੋ ਗਏ।
ਸਾਨੂੰ ਗਿਣਤੀ, ਮੈਨੂੰ ਨਹੀਂ ਆਉਂਦੀ ਗਿਣਤੀ ਗੁਣਤੀ।
2003 ਚ ਹੋਇਆ।
ਤਿੰਨ ਚ ਹੋਇਆ, ਦੋ ਚ ਹੋਇਆ, ਭੁੱਲੇ ਫਿਰਦੇ ਸਾਰਾ ਕੁਝ।
ਲੈ ਦੇਖਾਂ ਮੋਟਰ ਚੱਲ ਪਈ।
ਖਾਣ ਨੂੰ ਕੀ ਲਿਆਂਦਾ? ਪਾਰਲੇ ਜੀ।
ਪਾਰਲੇ ਜੀ।
ਚਲੋ ਇਹ ਵੀ ਵਧੀਆ ਨੇ ਪਾਰਲੇ ਪਾਰਲੇ ਜੀ ਜਹਾਰ ਨੂੰ ਆਏ ਨੇ ਸਕੂਲੇ ਲੈ ਕੇ ਜਾਣ ਨੂੰ।
ਹੋਰ ਹੁਣ ਕੀ ਲਿਆ ਵੇ ਜਵਾਕ, ਸਮਝ ਨਹੀਂ ਲੱਗਦੀ।
ਮੇਰੇ ਲਈ ਖਾਣ ਨੂੰ ਚਾਕਲੇਟ ਕਿੱਥੇ ਨੇ?
ਕੱਲ ਨੂੰ ਲਿਆ ਦਾਂਗੇ।
ਚਾਕਲੇਟ ਹਾਲੇ ਆਂਦੇ ਨਹੀਂਗੇ।
ਉਹਦੇ ਡੈਰੀ ਮਿਲਕ ਦੇ ਹੁੰਦੇ ਹੀ ਮੁੱਕ ਜਾਂਦੇ ਨੇ।
ਸਾਰੇ ਜਾਣੇ ਦੱਸਿਓ ਗਿਫਟ ਕਿੱਦਾਂ ਦਾ ਲੱਗਿਆ। ਹੁਣ ਇਹ ਸਦਾ ਪਾ ਕੇ ਰੱਖਣਾ, ਮੇਰੇ ਕੋਲ ਗਲ ਵੱਢ ਕੇ ਲੈ ਜੂ।
ਇਹ ਗੋਲ ਚੰਦ ਆ, ਚੰਦ ਆ, ਚੰਦ ਵਰਗਾ।
ਤੂੰ ਚੰਨ ਬਣ ਕੇ ਮਿਲਿਆ ਮੈਨੂੰ ਤਾਰੇ ਗਿਣਦੀ ਨੂੰ।
ਚੱਲ ਠੀਕ ਆ, ਮੈਂ ਤਾਂ ਦੇਖਦਾ ਮਾੜਾ ਮੋਟਾ ਪਾਣੀ ਹੁਣ।
ਇੱਕ ਵਾਰੀ ਫਿਰ ਤੋਂ ਮੇਰੇ ਵੱਲੋਂ ਤੁਹਾਨੂੰ ਤੁਹਾਡੇ ਵਿਆਹ ਦੀਆਂ ਲੱਖ ਲੱਖ ਵਧਾਈਆਂ।
ਠੀਕ ਆ ਜੀ।
ਉਹ ਮੰਜੇ ਤੇ ਕੱਪੜੇ ਪਏ ਨੇ।
ਕੀ ਕਹਿੰਦੇ ਨੇ?
ਹਾਂ, Many many
ਮੈਂ very ਮੈਨੀ
very very happy marriage anniversary.
ਅੰਗਰੇਜ਼ੀ ਚ ਕੀ ਕਹਿੰਦੇ? Very ਨਮਸਤੇ,
ਉਹ ਕਹਿਣ ਨੂੰ ਤਾਂ ਬਹੁਤ ਕੁਝ ਕਹਿੰਦੇ ਨੇ। ਸਾਰੇ ਜਾਣੇ ਦੱਸਿਓ ਵੀ ਕੀ ਕੀ ਕਹਿੰਦੇ ਹੁੰਦੇ ਨੇ। ਸਾਡੇ ਤਾਂ ਅੱਜ ਵਿਆਹ ਦਾ ਜਨਮ ਦਿਨ ਆ।
ਵੈਰੀ ਨਮਸਤੇ।
Happy very anniversary. ਕੀ ਹੁੰਦੀ ਹੈ anniversary?
ਨਮਸਤੇ ਦੀ ਪਤਾ ਨਹੀਂ।
Anniversary ਅਸ਼ਟਮੀ ਨਹੀਂ ਹੁੰਦੀ, ਅਸ਼ਟਮੀ। ਇਹ ਗਿਫਟ ਲੈਣ ਦਾ ਪਤਾ ਲੱਗ ਗਿਆ, ਅਸ਼ਟਮੀਆਂ ਦਾ ਨਹੀਂ ਪਤਾ ਲੱਗਿਆ ਸਾਡੀ ਅਸ਼ਟਮੀ ਕਿਹੜੀ ਆ।
ਦੇਸੀ ਜੱਟ ਆ।
ਦੇਸੀ ਜੱਟ।
ਪੈਸਾ ਬਹੁਤ ਆ, ਪੈਸਾ ਆਪਣੇ ਕੋਲ
ਬਸ ਕਰ, ਕੋਈ ਰਾਤ ਨੂੰ ਲੁੱਟਣ ਆ ਜੂ।
ਮੱਚ ਰਹੇ।
ਮੱਚ ਰਹੇ। ਹਾਂ, ਕਈਆਂ ਨੇ ਮੱਚਣਾ ਵੀ ਆ ਹੁਣ, ਮੱਚਦੇ ਮੱਚਣ ਜਿਹਨੇ ਮੱਚਣਾ, ਮੱਚਦਿਆਂ ਨੂੰ ਹੋਰ ਮਚਾਵਾਂ ਮੈਂ, ਬਦਲ ਬਦਲ ਕੇ ਹਰ ਸਾਲ ਨਵਾਂ ਗਿਫਟ ਪਾਵਾਂ।
ਲੋਕ ਮੱਚ ਰਹੇ ਨੇ। ਆਨੇ ਦੀ ਰਾਤ ਮੂਵੀ ਦੇਖੀ।
ਮੱਚ ਰਹੇ ਨੇ। ਪਰਮ ਦੇਖ ਤਾਂ ਵਧੀਆ ਲੱਗਦੀ ਆ।
ਮੱਚ ਰਹੇ। ਇਹ ਸਾਰਿਆਂ ਨੂੰ ਨਹੀਂ ਦੇਣਾ।
ਆ ਕੱਢ ਲੂੰ ਮੈਂ ਵਿੱਚੋਂ, ਆ ਪਰਮ ਨੂੰ ਗਿਫਟ ਕਰ ਦੂੰ ਹਨਾ ਚੈਨ, ਹਨਾ ਪਰਮ?
ਨੋ।
ਸੀ ਲੈ ਸੀ।
ਇਹਨੇ ਕੀ ਵਧੀਆ ਲੱਗੂ?
ਕੀ ਗੋਲਡ ਹਲਕੀ ਆ, ਆਪੇ ਮੰਨ ਕੇ ਕਹਿੰਦੇ ਹਲਕੀ ਆ।
ਆਹ ਹਲਕੀ ਆ। ਇਹ ਨਿਆਣਿਆਂ ਦੇ ਮੋਟੀ ਫਿਰ ਵਧੀਆ ਲੱਗੂ।
ਨਿਆਣਿਆਂ ਤਾਂ ਮੋਟੇ ਨਾ, ਨਿਆਣਿਆਂ ਨੂੰ ਬਾਹਲੇ ਮੋਟੇ ਰਾਹਾਂ 'ਚ ਜਾਣਾ ਨੇਰਕ ਵੇਲੇ ਆਉਂਦਾ ਚੱਲ
ਕੋਈ ਨਾ, ਪੈਸਾ ਬਥੇਰਾ, ਮੋਟੀ ਬਣਾ ਦਾਂਗੇ।
ਕੰਮ ਕਰਨਾ। ਗੱਲ ਪੈਸੇ ਦੀ ਨਹੀਂ ਹੁੰਦੀ, ਗੱਲ ਗਿਫਟਾਂ ਦੀ ਨਹੀਂ ਹੁੰਦੀ, ਗੱਲ ਰਿਸਪੈਕਟ ਦੀ ਹੁੰਦੀ ਆ। ਠੀਕ ਆ ਜੀ, ਰਿਸਪੈਕਟ ਕਰਿਆ ਕਰੋ ਤੇ ਕਰਵਾਇਆ ਕਰੋ ਤੇ ਇੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਗਿਫਟ ਪਾਇਆ ਕਰੋ। ਜੱਟ ਨੇ ਦੇਖਣੀ ਤਾਂ ਫੇਰ ਦੁੱਧ ਵਾਲੀ ਪਰਚੀ ਹੋਈ ਆ ਨੇ, ਕਿਹੜਾ ਮੈਨੂੰ ਦੇਖਣਾ ਵੀ ਤੇਰਾ ਸਿਰ ਵਾਹਿਆ ਅੱਜ ਸਵੇਰ ਦਾ। ਕਹਿ ਵੀ ਸਕਦਾ ਸੀ ਵੀ ਨਹਾ ਲਾ, ਧੋ ਲਾ, ਮੂੰਹ ਮੱਥਾ ਬਣਾ ਲਾ ਆਪਦਾ ਹੈ। ਦੇਖਣੀ ਤਾਂ ਦੁੱਧ ਵਾਲੀ ਪਰਚੀ ਆ।
ਇਹ ਕਿ ਤੈਨੂੰ ਸਾਰੀਆਂ ਚੀਜ਼ਾਂ ਲਿਆ ਕੇ ਦਿੱਤੀਆਂ, ਸੌਖੀ ਬਿੰਦੀ ਪਾਊਡਰ, ਤੈਂ ਜਾਂ ਨਹਾਤਾ ਧੋਤਾ ਹੀ ਨਹੀਂ ਤੂੰ।
ਹਾਏ, ਮੈਂ ਬਿਨਾਂ ਨਹਾਤੇ ਫਿਰਦੀ ਆ। ਪਹਿਲਾਂ ਤਾਂ ਮੈਂ ਪਸ਼ੂ ਨਵਾਉਣੀ ਆ ਸਭ ਤੋਂ ਪਹਿਲਾਂ, ਫਿਰ ਮੈਂ ਆਪ ਨਹਾਉਣੀ ਆ, ਫਿਰ ਮੈਂ ਕੰਮ ਕਰਦੀ ਆ, ਫਿਰ ਮੈਂ ਫੇਰ ਨਹਾਉਣੀ ਆ।
ਗਰਮੀ ਬਹੁਤ ਆ।
ਤੇ ਬਸ ਅੱਜ ਦੁਬਾਰਾ ਦੁਬਾਰਾ ਕੰਘੀ ਨਹੀਂ ਫੇਰੀ ਹੈਗੀ, ਆਹ ਗੱਲ ਹੋ ਗਈ। ਗਰਮੀ ਬਾਹਲੀ ਆ। ਨਹੀਂ, ਮੈਂ ਦੁਪਹਿਰੇ ਮੇਰਾ ਸਿਰ ਦੁਖਦਾ ਸੀ, ਮੈਂ ਸੌਂ ਗਈ ਸੀਗੀ।
ਨਹੀਂ, ਰੋਟੀ ਬਣਾਓ, ਭੁੱਖ ਲੱਗੀ ਹੋਈ ਹੈ।
ਤੇ ਗਿਫਟ ਮੈਨੂੰ ਤਾਂ ਬਾਹਲਾ ਵਧੀਆ ਲੱਗੀ ਜਾਂਦਾ। ਹੁਣ ਇਹ ਪਾ ਕੇ ਬਾਹਰ ਨਹੀਂ ਨਿਕਲਿਆ ਜਾਣਾ। ਹੁਣ ਮੈਂ ਵਧੀਆ ਅੰਦਰ ਅੰਦਰ ਰਿਹਾ ਕਰੂੰਗੀ।
ਬਾਹਰ ਕੀ ਹੋ ਗਈ?
ਹੁਣ ਨੀ ਮੈਂ ਕਿਤੇ ਜਾਇਆ ਕਰਦੀ, ਮੇਰੇ ਕੋਈ ਗਲ ਵੱਢ ਕੇ ਲੈ ਜਾਊਗਾ।
ਲੋਕ ਪਾਈ ਫਿਰਦੇ ਨੇ।
ਲੋਕ ਪਾਈਓ ਫਿਰਦੇ ਨੇ, ਮੈਂ ਵੀ ਪਾਈ ਫਿਰੀ ਜਾਇਆ ਕਰਾਂ, ਮੈਨੂੰ ਤਾਂ ਪਸੀਨਾ ਆਉਣ ਲੱਗ ਜਾਣਾ। ਰੋਟੀਆਂ ਪਕਾਉਣ ਵਾਲੀ ਮਸ਼ੀਨ ਲੈ ਆਉਂਦੇ, ਰੋਟੀ ਮੇਕਰ। ਮੇਰੇ ਪਰ ਰਸੋਈ ਦੀ ਹਾਲਤ ਦੇਖ ਲਓ। ਚਲੋ ਸਮੇਟੀਏ ਸਾਰਾ ਕੁਝ, ਰੋਟੀ ਬਣਾਈਏ, ਨਿਆਣੇ ਤਾਂ ਉਹ ਖਾਈ ਜਾਂਦੇ ਆ। ਹਾਏ ਹਾਏ, ਗਰਮੀ ਲੱਗਦੀ ਆ ਮੈਨੂੰ ਤਾਂ। ਪੱਖੀ ਚੱਲਦੀ ਆ?
ਇੰਨਾ ਹੈਂ?
ਪਸ਼ੂਆਂ ਨੂੰ ਪੱਖੀ ਚੱਲਦੀ ਆ? ਤੂੰ ਆ ਕੈਨੀਆਂ ਧੋਣੀਆਂ ਨੇ ਹਾਲੇ।
ਪੱਕੀ ਤਾਂ ਚੱਲਦੀ ਹੁਣ ਰਵੇ ਕਰਨੀ ਪੈਣੀ ਹੈ। ਅੱਜ ਕੈਨੀਆਂ ਧੋਣੀਆਂ ਨੇ, ਉਹ ਕਰਨਾ, ਮੋਟਰ ਦੇਖਣੀਆਂ ਨੇ, ਬਹੁਤ ਕੰਮ ਨੇ।
ਇੱਕ ਵਾਰੀ ਫਿਰ ਤੋਂ thank you
Thank you ਜੀ, very much.
very much. ਮੈਂ ਨਹੀਂ ਮੱਚਦੀ ਜੇ ਕੋਈ ਇੱਕ ਬੰਦਾ ਮੱਚਦਾ ਹੋਰ ਮੱਚ।
ਆ ਪਾਣੀ ਦਿਓ।
ਸਾਰੇ ਜਾਣੇ ਨਾ ਗੁੱਸਾ ਕਰਿਓ, ਕੋਈ ਇੱਕ ਬੰਦਾ ਮੱਚਦਾ ਹੋਰ ਮੱਚ, ਹੋਰ ਮੱਚ।
ਕਿਸੇ ਟਰੱਕ ਪਿੱਛੇ ਲਿਖਿਆ ਨਹੀਂ ਹੁੰਦਾ ਮੱਚ ਮੱਚ? ਕਹਿੰਦੇ ਹੁੰਦੇ ਆ ਕਿਸੇ ਨੂੰ ਦੇਖ ਕੇ ਮੱਚੋ ਨਾ, ਸੜੋ ਨਾ, ਰੀਸ ਕਰੋ। ਠੀਕ ਆ ਜੀ, ਰੀਸ ਕਰਨੀ ਚਾਹੀਦੀ ਆ। ਮੈਂ ਵੀ ਕਿਸੇ ਵੱਡੇ ਯੂਟਿਊਬਰ ਦੀ ਰੀਸ ਕੀਤੀ ਆ। ਇਹ ਨਹੀਂ ਕਹਿ ਸਕਦੇ ਵੀ ਆਪਾਂ ਉਹ ਇਦਾਂ ਹੀ YouTube ਤੇ ਆ ਗਏ, ਇੱਦਾਂ ਆਏ ਗਏ। ਨਹੀਂ, ਮੈਂ ਉਹਨਾਂ ਨੂੰ ਪਹਿਲਾਂ ਦੀਦੀ ਨੂੰ ਦੇਖਿਆ ਆ ਵੀ ਉਹ ਕਿੱਦਾਂ ਮਿਹਨਤ ਕਰ ਰਹੇ ਨੇ। ਪਾਣੀ ਦੇਵਾਂ? ਤੇ ਵੀ ਉਹ ਕਿੱਦਾਂ ਕਿੱਦਾਂ ਸਟਰਗਲ ਕਰ ਰਹੇ ਨੇ।
ਪਾਣੀ ਦੇ ਦੇ।
ਮੈਂ ਬਹੁਤ ਗਾਲਾਂ ਖਾਧੀਆਂ ਨੇ ਫੋਨ ਦੇਖਣ ਪਿੱਛੇ, ਹਨਾ, ਬਹੁਤ ਹੀ ਜ਼ਿਆਦਾ। ਤੇ ਮੈਂ ਆਪਣਾ ਕੰਮ ਵੀ ਧੁੱਪ ਦੇ ਵਿੱਚ ਕਰਦੀ ਹੁੰਦੀ ਸੀ, ਮੈਂ ਲੇਟ ਕੰਮ ਕਰਨਾ, ਮੈਂ ਉਹਨਾਂ ਦੀ ਵੀਡੀਓ ਦੇਖੀ ਜਾਣੀ ਬੱਚਿਆਂ ਨੂੰ ਸਕੂਲ ਭੇਜ ਕੇ, ਹਨਾ। ਤੇ ਫੇਰ ਹੌਲੀ ਹੌਲੀ ਦਿਮਾਗ ਦੇ ਵਿੱਚ ਆਇਆ ਵੀ ਕਿੱਦਾਂ ਵੀਡੀਓ ਬਣਦੀ ਆ ਤੇ ਕਿੱਦਾਂ ਵੀਡੀਓ YouTube ਤੇ ਜਾਂਦੀ ਆ, ਤੇ ਸਾਰਾ ਕੁਝ ਆਪਾਂ ਸਿੱਖਿਆ ਤੇ ਸਿੱਖ ਕੇ ਫਿਰ ਆਪਾਂ YouTube ਤੇ ਆ ਗਏ। ਲਓ ਜੀ, ਮੇਰੇ ਵੱਲੋਂ ਵੀ ਪਾਣੀ, ਪਾਣੀ ਦਾ ਗਲਾਸ ਮੇਰੇ ਵੱਲੋਂ, ਜਿਹੜਾ ਮੈਂ ਤੁਹਾਨੂੰ ਹਰ ਇੱਕ ਘੰਟੇ ਅੱਧੇ ਘੰਟੇ ਬਾਅਦ ਦਿੰਨੀ ਆ।
ਪਾਣੀ ਵਾਲੀ ਜਗ੍ਹਾ ਚਾਹੀਦਾ, ਹੋਰ ਕੀ ਚਾਹੀਦਾ।
ਘੰਟੇ 'ਚ ਦੋ ਵਾਰੀ ਤਾਂ ਇਹਨਾਂ ਨੇ ਪਾਣੀ ਪੀਣਾ ਹੀ ਪੀਣਾ। ਕੱਲ ਮੈਂ ਮਹਿਕ ਨੂੰ ਕਿਹਾ, ਮੈਂ ਮਹਿਕ ਤੇਰੇ ਫੁੱਫੜ ਨੂੰ ਪਾਣੀ ਦਾ ਗਲਾਸ ਦੇ ਦੇ ਪੁੱਤ, ਇੰਨਾ ਟਾਈਮ 'ਚ ਤਾਂ ਘਰੇ 4 ਵਾਰੀ ਪੀ ਲੈਂਦਾ ਹੈ। ਤੇ ਮੈਂ ਭੂਆ ਤੂੰ ਮੈਨੂੰ ਪਹਿਲਾਂ ਦੱਸ ਦਿੰਦੀ, ਫੁੱਫੜ ਨੂੰ ਪਾਣੀ ਵੀ ਦੇਣਾ। ਮੈਂ ਕਿਹਾ ਦਿੱਤਾ, ਪਹਿਲਾਂ ਤਾਂ ਦਿੱਤਾ ਸੀ, ਦੁਬਾਰਾ ਦੇ ਦੇ ਫੇਰ।
ਚੱਲ ਯਾਰ, ਰੋਟੀ ਬਣਾਓ।
ਚਲੋ ਜੀ, ਰੋਟੀ ਰਾਟੀ ਬਣਾਈਏ। ਤੇ ਆ ਸੀਗਾ ਮੇਰਾ ਮੈਰਿਜ anniversary ਦਾ ਗਿਫਟ, ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਤੁਸੀਂ ਕਮੈਂਟਸ ਕਰਕੇ ਜ਼ਰੂਰ ਦੱਸਿਓ ਤੇ ਸਾਨੂੰ ਦੋਨਾਂ ਜਾਣਿਆਂ ਨੂੰ ਵਿਸ਼ ਜ਼ਰੂਰ ਕਰਿਓ। ਤੇ 4 ਅਗਸਤ ਨੂੰ ਆਪਾਂ ਇਹਨਾਂ ਦੇ ਘਰ ਇਹਨਾਂ ਦੇ ਨਾਲ ਜ਼ਿੰਦਗੀ ਗੁਜ਼ਾਰਨ ਦਾ,
ਗੱਠ ਬੰਧਨ ਚ ਬੰਦੇ ਗਏ ਸੀ।
ਹਾਂ, ਪਤਾ ਨਹੀਂ ਕਿਵੇਂ ਧੱਕੇ ਨਾਲੇ ਜੱਟ ਨੇ ਰੱਖ ਲਿਆ, ਮੈਂ ਤਾਂ ਪਤਾ ਨਹੀਂ ਲਾਈਕ ਨਹੀਂ ਸੀ ਕਰ।
ਗੱਠੇ ਪੱਕੀ ਦੀ।
ਗੱਠ ਹੈ ਜੀ ਪੱਕੀ ਦਿੱਤੀ ਡੈਡੀ ਨੇ ਨਾ ਵੀ ਹੁਣ ਤਾਂ ਕੁੜੀ ਉਧਰ ਹੋਰ ਪਾਸੇ ਝਾਕੇ ਨਾ ਬਸ।
ਮੁੜ ਕੇ
ਹਾਂ, ਮੈਂ ਤਾਂ ਪਸੀਨਾ ਜਿਹਾ ਆਉਣ ਲੱਗ ਗਿਆ
ਮੁੜ ਕੇ ਖੁੱਲੀ ਨਹੀਂ। ਗਰਮੀ ਅੱਜ ਵੱਧਾ,
ਗਰਦਨ ਤੇ ਪਸੀਨਾ ਜਿਹਾ ਆਉਂਦਾ।
ਅੱਜ ਹਵਾ ਨਹੀਂ ਚੱਲਦੀ ਬਹੁਤ।
ਮੈਨੂੰ ਜਮਾ ਨਹੀਂ ਸੀ ਪਤਾ ਵੀ ਕੁਛ ਜਿਹਾ ਤੈਨੂੰ ਦੱਸ ਕੇ ਗਿਆ ਸੀ। ਜੇ ਜੱਗ ਨੂੰ ਦੇਖ ਲੈ, ਸਾਡੇ ਘਰੇ ਜੱਗ ਨੂੰ ਇਹ ਮੂੰਹ ਲੱਗਦਾ, ਦੇਖੋ ਪੀਂਦੇ ਲਾਣ ਦੇ ਡਰਮ ਪੀ ਕੇ ਬੁੱਕਦੇ ਨਹੀਂ ਹੁੰਦੇ।
ਬੈਟਰੀ ਅੰਦਰ ਹੈ ਰਹੀ, ਅੰਦਰ ਹੈਗਾ ਮਸਕ।
ਹਾਂ, ਸਮੈਲ ਅੰਦਰ ਉੱਠੀ ਪਈ ਆ।
ਉਹ ਬੈਟਰੀ ਅੰਦਰ ਹੀ ਢੋਲ ਤੇ ਪਈ ਆ ਫਿਰ।
ਮੈਂ ਨਹੀਂ ਵੜੀ ਉੱਥੇ, ਮੈਨੂੰ ਨਹੀਂ ਪਤਾ। ਚਲੋ ਜੀ, ਇੱਕ ਵਾਰੀ ਫਿਰ ਤੋਂ ਤੁਸੀਂ ਸਾਨੂੰ ਸਾਰੇ ਜਾਣੇ ਵਿਸ਼ ਕਰਿਓ ਤੇ ਗਿਫਟ ਕਿੱਦਾਂ ਦਾ ਲੱਗਿਆ ਕਮੈਂਟਸ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦਾ ਦਿਨ ਬਹੁਤ ਹੀ ਵਧੀਆ, ਐਂਡ ਦਿਨ ਦਾ ਜਿਹੜੀ ਸ਼ੁਰੂਆਤ ਵੀ ਵਧੀਆ ਹੀ ਹੋਈ ਸੀਗੀ, ਇੰਨੀ ਭੈੜੀ ਨਹੀਂ ਸੀ ਹੋਈ, ਬਹੁਤ ਵਧੀਆ ਹੋਈ ਸੀ ਤੇ ਵਧੀਆ ਕੰਮ ਕੀਤਾ, ਸਾਰਾ ਕੁਝ ਕੀਤਾ। ਤੇ ਫਿਰ ਉਸ ਤੋਂ ਬਾਅਦ ਆ ਦੇਖ ਲਓ, ਹੁਣ ਆਪਾਂ ਨੂੰ ਗਿਫਟ ਵੀ ਮਿਲ ਗਿਆ, ਜਿਹੜਾ ਕਿ ਮੈਨੂੰ ਪਤਾ ਨਹੀਂ ਮੈਨੂੰ ਪਤਾ ਨਹੀਂ ਹੈਗਾ, ਮੈਂ ਖੁਸ਼ ਹਾਂ। ਤੇ thank you so ਮੱਚ ਇਹਨਾਂ ਦਾ ਵੀ ਵੀਡੀਓ ਰਾਹੀਂ ਜਦੋਂ ਇਹ ਵੀਡੀਓ ਵੀ ਦੇਖਣਗੇ, thank you so much my dear husband, ਠੀਕ ਹੈ ਜੀ, ਇੰਨਾ ਪਿਆਰਾ ਗਿਫਟ ਦੇਣ ਲਈ ਤੇ ਇੰਨੀ ਪਿਆਰੀ ਜ਼ਿੰਦਗੀ ਦੇਣ ਲਈ, ਇੰਨੀ ਪਿਆਰੀ ਖੁੱਲ੍ਹ ਦੇਣ ਲਈ ਵੀ ਤੁਸੀਂ YouTube ਤੇ ਵੀਡੀਓ ਪਾਓ, Instagram ਤੇ ਰੀਲਸ ਪਾਓ, ਹਨਾ, ਕੋਈ ਵੀ ਇੰਨੀ ਖੁੱਲ੍ਹ ਨਹੀਂ ਦਿੰਦਾ ਹੈਗਾ ਜਿੰਨੀ ਕਿ ਮੈਨੂੰ ਮਿਲ ਰੱਖੀ ਆ। ਬਾਕੀ ਆਪਾਂ ਘਰ ਦਾ ਸਾਰਾ ਕੰਮ ਕਰੀਦਾ, ਇਹ ਨਹੀਂ ਹੈਗਾ ਵੀ ਮੈਂ ਡੇਲੀ YouTube ਤੇ ਹੀ ਲੱਗੀ ਰਹਿੰਦੀ ਆ, ਹਨਾ, ਵੀ ਜਾਂ ਮੈਂ Instagram ਤੇ ਲੱਗੀ ਰਹਿੰਦੀ ਆ, ਵੀ ਇਹ ਨਹੀਂ ਹੈਗਾ ਵੀ ਮੈਂ ਫੋਨ ਹੀ ਦੇਖੀ ਜਾਂਦੀ ਆ, ਇਹ ਨਹੀਂ ਹੈਗਾ ਵੀ ਮੈਂ ਰੀਲਸ ਬਣਾਈ ਜਾਂਦੀ ਆ, ਇਹ ਨਹੀਂ ਹੈਗਾ ਮੈਂ ਬਲੌਗਸ ਬਣਾਈ ਜਾਂਦੀ ਆ। ਪ੍ਰੋਪਰ ਘਰ ਦਾ ਸਾਰਾ ਕੰਮ ਕਰੀਦਾ, ਬੱਚਿਆਂ ਨੂੰ ਟਾਈਮ ਦਈਦਾ ਤੇ ਜਿੱਥੇ ਜਾਣਾ ਉੱਥੇ ਵੀ ਜਾਈਦਾ, ਆਪਣੀ ਫੈਮਿਲੀ ਨੂੰ ਵੀ ਟਾਈਮ ਦਈਦਾ। ਮੈਂ ਆਪਣੇ ਮੰਮੀ ਡੈਡੀ ਨੂੰ ਵੀ ਬਹੁਤ ਵਧੀਆ ਵਧੀਆ ਐਨ ਟਰੀਟਮੈਂਟ ਪੂਰਾ ਕਰੀਦਾ। ਤੇ ਬਾਕੀ ਇਹਨਾਂ ਦਾ ਵੀ ਜਿੱਥੇ ਜਿੱਥੇ ਜਾਣ ਦਾ ਹੁੰਦਾ ਆਪਾਂ ਨਾਲ ਜਾਈਦਾ, ਹਰ ਇੱਕ ਫਰਜ਼ ਨਿਭਾਈਦਾ ਤੇ ਤਾਂ ਕਰਕੇ ਆਪਾਂ ਇੱਥੇ ਤੱਕ ਆਏ ਆ। ਤੇ ਬਾਕੀ ਤੁਹਾਡੇ ਸਦਕਾ ਆ ਸਾਰਾ ਕੁਝ, ਇਹ ਸਾਰਾ ਸ਼ਹਿ ਤੁਹਾਨੂੰ ਹੀ ਜਾਂਦਾ, ਤੁਹਾਡੇ ਸਦਕਾ ਹੀ ਆ, ਹਨਾ, ਇੰਨਾ ਪਿਆਰ ਕਰਦੇ ਹੋ ਤੇ thank you so ਮੱਚ ਜੀ। ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਵਧੀਆ ਜੇ ਪਿਆਰੇ ਜੇ ਨੈਕਸਟ ਵਲੌਗ ਦੇ ਨਾਲ, ਠੀਕ ਹੈ ਜੀ। ਤੇ I am very happy ਤੇ ਮੈਨੂੰ ਤਾਂ ਹੁਣ ਚਾਅ ਚੜਿਆ ਪਿਆ। ਹੁਣ ਤਾਂ ਜਿਵੇਂ ਕਹਿੰਦੇ ਹੁੰਦਾ ਹੀ ਆ, ਸਾਰੀ ਲੇਡੀਜ਼ ਨੂੰ ਹੁੰਦਾ ਹੀ ਆ ਨਾ। ਮੈਨੂੰ ਪਤਾ ਨਹੀਂ ਸੀ, ਮੈਨੂੰ ਐਵੇਂ ਕਹਾਂ ਪਿਛਲੇ ਸਾਲ ਵੀ ਇੱਕ ਗਿਫਟ ਮਿਲਿਆ ਸੀ ਤੇ ਇਸ ਸਾਲ ਵੀ ਮਿਲਿਆ। ਪਿਛਲੇ ਸਾਲ ਮੈਂ ਸ਼ਾਇਦ YouTube ਤੇ ਹਾਂ ਚ ਵੀਡੀਓ ਪਾਈ ਸੀ ਦੂਸਰੇ ਚੈਨਲ ਤੇ, ਜਿਹੜਾ ਆਪਣਾ ਚੈਨਲ ਜਿਹੜਾ ਰਿਮੂਵ ਹੋ ਗਿਆ, ਤੇ ਇਸ ਵਾਰ ਹੁਣ ਆਹ ਵਾਲਾ ਮਿਲਿਆ ਮੈਨੂੰ। ਦੱਸਿਆ ਦੱਸਿਆ ਕਿਸੇ ਨੇ ਕਿਸੇ ਕੁਛ ਨਹੀਂ, ਸਵੇਰ ਦਾ ਕੁਛ ਨਹੀਂ ਪਤਾ ਹੈਗਾ, ਕੁਛ ਸਪੈਸ਼ਲ ਬਣਾਇਆ ਵੀ ਨਹੀਂ ਹੈਗਾ। ਮੈਂ ਤਾਂ ਦੇਖੋ ਭਿੰਡੀਆਂ ਦੀ ਸਬਜ਼ੀ ਬਣਾਈ ਆ ਤੇ ਦੁੱਧ ਗਰਮ ਕਰਕੇ ਰੱਖਿਆ। ਤੇ ਚਲੋ ਜੀ, ਬਾਏ, ਗੁੱਡ ਨਾਈਟ ਸਾਰਿਆਂ ਨੂੰ।